Candolim beach, Goa, ਬੜਾ ਖੂਬਸੂਰਤ ਨਜ਼ਾਰਾ। ਢਲਦਾ ਸੂਰਜ ਪੂਰਾ ਲਾਲ ਹੋ ਰਿਹਾ ਔਰ ਇਹ ਸਾਰਾ ਬੀਚ ਦਾ ਨਜ਼ਾਰਾ ਹੈ ਜੋ ਮੈਂ ਤੁਹਾਨੂੰ ਦੋਨੋਂ ਪਾਸਿਆਂ ਤੋਂ ਦਿਖਾ ਰਿਹਾ। ਖੂਬਸੂਰਤ ਮੌਸਮ, ਠੰਡੀਆਂ ਹਵਾਵਾਂ ਔਰ ਸਮੁੰਦਰ ਦੀਆਂ ਲਹਿਰਾਂ ਬੜੇ ਜੋਰਾਂ ਸ਼ੋਰਾਂ ਦੇ ਨਾਲ ਆਉਂਦੀਆਂ ਨੇ, ਆ ਕੇ ਸ਼ਾਂਤ ਹੋ ਜਾਂਦੀਆਂ ਨੇ। ਪਿੱਛੋਂ ਲਹਿਰ ਉੱਠਦੀ ਆ, ਲਹਿਰ ਬਣਦੀ ਆ ਤੇ ਟਿਕ ਜਾਂਦੀ ਹੈ। ਦੇਖੋ ਸੂਰਜ ਦਾ ਢਲ ਜਾਣਾ, ਸਨਸੈਟ ਜਿਹਨੂੰ ਕਹਿੰਦੇ ਨੇ, ਤੁਹਾਨੂੰ ਮੈਂ ਦਿਖਾ ਰਿਹਾ। ਔਰ ਬਹੁਤ ਛੇਤੀ ਹੁਣ ਇਹ ਸੂਰਜ ਸਮੁੰਦਰ ਵਿੱਚ ਮਿਲ ਜਾਵੇਗਾ, ਸਮੁੰਦਰ ਵਿੱਚ ਸਮਾ ਜਾਵੇਗਾ, ਇੱਕ ਮਿੱਕ ਹੋ ਜਾਵੇਗਾ, ਪਾਣੀ ਵਿੱਚ ਗੋਤੇ ਲਾਵੇਗਾ। ਕਹਿੰਦੇ ਨੇ ਸਮੁੰਦਰ ਇੰਨਾ ਗਹਿਰਾ ਹੁੰਦਾ ਕਿ ਇਸ ਦੀ ਗਹਿਰਾਈ ਦਾ ਅੰਦਾਜ਼ਾ ਨਹੀਂ ਲਗਾਇਆ ਜਾ ਸਕਦਾ। ਸਮੁੰਦਰ ਇੰਨਾ ਵਿਸ਼ਾਲ ਹੁੰਦਾ, ਇਸ ਦੀ ਵਿਸ਼ਾਲਤਾ ਦਾ ਅਨੁਮਾਨ ਨਹੀਂ ਲਗਾਇਆ ਜਾ ਸਕਦਾ। ਸਮੁੰਦਰ ਦੇ ਵਿੱਚ ਜਦੋਂ ਜਵਾਰ ਭਾਟਾ ਆਉਂਦਾ, ਇੰਨਾ ਖੁੰਖਾਰ ਹੁੰਦਾ, ਇਹਦੀ ਖੁੰਖਾਰਤਾ ਦਾ ਅੰਦਾਜ਼ਾ ਨਹੀਂ ਲਾਇਆ ਜਾ ਸਕਦਾ। ਸਮੁੰਦਰ ਜਦੋਂ ਸ਼ਾਂਤ ਹੁੰਦਾ ਤਾਂ ਇੰਨਾ ਸ਼ਾਂਤ ਹੁੰਦਾ ਕਿ ਇਹਦੀ ਸ਼ਾਂਤੀ ਦਾ ਵੀ ਅਨੁਮਾਨ ਨਹੀਂ ਲਗਾਇਆ ਜਾ ਸਕਦਾ, ਇਹਦੀ ਸ਼ਾਂਤੀ ਬਾਰੇ ਵੀ ਨਹੀਂ ਸੋਚਿਆ ਜਾ ਸਕਦਾ। ਬੀਚਾਂ ਦੀ ਇੱਕ ਖੂਬਸੂਰਤੀ ਆ, ਵੱਖਰੀ ਖੂਬਸੂਰਤੀ ਆ। Goa ਸ਼ਹਿਰ ਦੇ ਬੀਚ ਬਹੁਤ ਮਕਬੂਲ ਨੇ ਸਾਰੇ ਸੰਸਾਰ ਦੇ ਵਿੱਚ ਔਰ ਦੁਨੀਆ ਭਰ ਤੋਂ ਜਿਹੜੇ ਯਾਤਰੂ ਨੇ ਉਹ ਬੀਚਾਂ ਤੇ ਆਉਂਦੇ ਨੇ। ਮੈਂ ਵੀ ਇੱਕ ਇੱਕ ਛੋਟੀ ਜਿਹੀ ਬ੍ਰੇਕ ਦੇ ਉੱਤੇ, ਇੱਕ ਟ੍ਰਾਂਜ਼ਿਟ ਬ੍ਰੇਕ ਸੀ ਜਿਹਦੇ ਉੱਤੇ ਇਸ ਵਿੱਚ ਆਇਆ। ਉਹ ਦੂਰ ਜੇ ਮੈਂ ਤੁਹਾਨੂੰ ਦਿਖਾਵਾਂ ਤਾਂ ਉਹ ਹੋਟਲ ਤਾਜ ਹੈ, ਕਾਫੀ ਦੂਰੋਂ ਦਿਖਾਈ ਦੇ ਰਿਹਾ ਹੈ।
ਪਰ ਸਮੁੰਦਰ ਤਾਂ ਫੋਟੋ ਦਾ ਤਾਂ ਅੱਜ ਤੱਕ ਹੀ ਦੇਖਣਾ ਬਹੁਤ ਟਫ ਹੈਗਾ, ਪਰ ਜਿਹੜਾ ਆਹ ਨਜ਼ਾਰਾ ਇਹ ਅਦਭੁਤ ਹੈ। ਮੇਰੇ ਇੱਕ ਕਾਲਜ ਵੇਲੇ ਦੀ ਕਵਿਤਾ ਯਾਦ ਆਉਂਦੀ ਆ, ਲਹਿਰਾਂ ਵਾਂਗ ਨੇ ਆਉਂਦੀਆਂ ਤੇਰੀਆਂ ਮਿੱਠੀਆਂ ਯਾਦਾਂ, ਦਿਲ ਨੂੰ ਬਹੁਤ ਵਸਾਉਂਦੀਆਂ ਤੇਰੀਆਂ ਮਿੱਠੀਆਂ ਯਾਦਾਂ। ਪ੍ਰੋਫੈਸਰ ਗੁਰਭਜਨ ਗਿੱਲ ਹੋਰਾਂ ਨੇ ਵੀ ਲਿਖਿਆ ਸੀ ਕਿ ਜਦੋਂ ਦਰਿਆ ਸਮੁੰਦਰ 'ਚ ਮਿਲਦਾ, ਉਹ ਆਪਣੀ ਹੋਂਦ ਗਵਾ ਬਹਿੰਦਾ, ਖਤਮ ਕਰ ਦਿੰਦਾ। ਸਮੁੰਦਰ ਹੋਣਾ ਇਹ ਤਾਂ ਬੜਾ ਕਮਾਲ ਦਾ। ਸਾਗਰ, ਹਿੰਦੀ ਫਿਲਮ ਦਾ ਗੀਤ ਸੀ, ਤੂੰ ਪਿਆਰ ਕਾ ਸਾਗਰ ਹੈ। ਸੱਚਮੁੱਚ ਕਿੰਨਾ ਪਿਆਰਾ ਹੋਊਗਾ ਉਹ ਬੰਦਾ, ਕਿਉਂਕਿ ਸਾਗਰ ਦੀ ਇੰਨੀ ਵਿਸ਼ਾਲਤਾ, ਇੰਨੀ ਗਹਿਰਾਈ, ਇੰਨੀ ਡੂੰਘਾਈ, ਇੰਨਾ ਫੈਲਾਓ ਆ, ਤੇ ਜੇ ਕਿਸੇ ਬੰਦੇ ਨੂੰ ਕਿਹਾ ਜਾਂਦਾ ਕਿ ਤੂੰ ਪਿਆਰ ਕਾ ਸਾਗਰ ਹੈ, ਤਾਂ ਸੱਚਮੁੱਚ ਉਹ ਵਿਅਕਤੀ ਦੇ ਵਿੱਚ ਕਿੰਨਾ ਪਿਆਰ ਡੁੱਲ ਡੁੱਲ ਕੇ ਪੈਂਦਾ ਹੋਊਗਾ। ਕਮਾਲ ਹੈ। ਸੱਚਮੁੱਚ ਪਿਆਰ ਸਾਗਰ ਵਾਂਗੂ ਹੀ ਹੋਣਾ ਚਾਹੀਦਾ, ਸਾਗਰ ਵਾਲਾ ਹੀ ਹੋਣਾ ਚਾਹੀਦਾ, ਸਾਗਰ ਜਿੰਨਾ ਗਹਿਰਾ ਤੇ ਵਿਸ਼ਾਲ ਹੋਣਾ ਚਾਹੀਦਾ ਤੇ ਬੰਦਾ ਪਿਆਰ ਦੇ ਸਾਗਰ ਨਾਲ ਭਰਿਆ ਹੋਇਆ ਹੋਣਾ ਚਾਹੀਦਾ। ਇੱਦਾਂ ਦਾ ਪਿਆਰਾ ਵਿਅਕਤੀ ਜਿਹੜਾ ਸਾਗਰ ਨਾਲ ਭਰਿਆ ਹੋਇਆ, ਉਹ ਸੱਚਮੁੱਚ ਆਨੰਦ ਵਾਲਾ ਵਿਅਕਤੀ ਹੋਏਗਾ। ਅੱਧਾ ਕੁ ਸੂਰਜ ਚਲਾ ਗਿਆ, ਥੋੜ੍ਹਾ ਜਿਹਾ ਰਹਿ ਗਿਆ, ਇਸ ਨੇ ਵੀ ਪਾਣੀ ਵਿੱਚ ਸਮਾ ਜਾਣਾ। ਜਿੰਨਾ ਚਿਰ ਸੂਰਜ ਨਹੀਂ ਸਮਾਉਂਦਾ, ਆਪਾਂ ਗੱਲਾਂ ਤਾਂ ਚੱਲਦੀਆਂ ਨੇ। ਆਹ ਘੁੰਮਦਾ ਘੁਮਾਉਂਦਾ ਡਾਂਸ ਕਰ ਰਿਹਾ, ਇੰਜੋਏ ਕਰ ਰਿਹਾ। ਇੱਧਰ ਬੱਚੇ ਨੱਚ ਰਹੇ ਨੇ ਤੇ ਸੂਰਜ ਮਰਜ ਹੋ ਰਿਹਾ, ਮਰਜ ਹੋ ਰਿਹਾ ਵਿੱਚ ਥੋੜ੍ਹਾ ਜਿਹਾ ਰਹਿ ਗਿਆ, ਮਾਮੂਲੀ ਜਿਹਾ ਸੂਰਜ ਦਾ ਸਿਰ, ਸੂਰਜ ਦਾ ਮੱਥਾ, ਸੂਰਜ ਵਿੱਚ ਚਲਾ ਜਾਂਦਾ ਪਾਣੀ ਦੇ। ਇਹ ਗੀਤ ਇੱਕ ਹੋਰ ਵੀ ਯਾਦ ਆ ਗਿਆ, ਪਾਣੀ ਦੀਆਂ ਛੱਲਾਂ ਦੀਆਂ ਮੈਂ ਹੀ ਇਸ ਵੇਲੇ ਤਾਂ ਸਰਦਾਰਨੀ ਸਾਹਿਬਾ ਕਰ ਰਹੇ ਹਾਂ। ਸਰਕਾਰ ਦਾ ਸਾਇਆ ਸੀ, ਤੁਹਾਨੂੰ ਦੱਸਿਆ ਫਾਦਰਸ ਡੇ ਸੀ, ਤੇ ਚਲੋ ਇਕੱਲੇ ਬੈਠ ਕੇ ਸਮੁੰਦਰ ਨਾਲ ਇਨਫਾਰਮਲ ਜਿਹੀਆਂ ਗੱਲਾਂ ਕਰਦਾ, ਕੈਜੂਅਲ ਜਿਹੀਆਂ ਗੱਲਾਂ ਕਰਦਾ, ਬੰਦ ਹੋ ਗਿਆ। ਦ੍ਰਿਸ਼ ਦੇਖੋ, ਇਸ ਨੂੰ ਮਾਣੋ। ਇੱਧਰ ਇਹ ਸਾਰੇ ਸ਼ੈਕਸ ਨੇ ਜਿੱਥੇ ਇਸ ਤੋਂ ਬਾਅਦ ਲੋਕ ਖਾਣ ਪੀਣਗੇ, ਡੀਜੇ ਲੱਗੇ ਹੋਏ ਨੇ, ਨੱਚਣ ਟੱਪਣਗੇ ਵੀ, ਆਨੰਦ ਮਾਣਨਗੇ। ਇਹ Candolim beach ਹੈ, ਬੜਾ ਨਜ਼ਾਰੇ ਵਾਲਾ ਬੀਚ ਆ। ਦੇਖ ਸਕਦੇ ਹੋ ਤੇ ਸੂਰਜ ਫਿੱਕਾ ਜਿਹਾ ਤੁਹਾਨੂੰ ਦਿਖਾਈ ਦੇ ਰਿਹਾ, ਬਸ ਗਿਆ, ਗਿਆ, ਹੁਣ ਇਹ ਕੱਲ੍ਹ ਫੇਰ ਆਵੇਗਾ, ਕੱਲ੍ਹ ਫੇਰ ਮਿਲੇਗਾ, ਕੱਲ੍ਹ ਆ ਕੇ ਫੇਰ ਦਿਖ ਜਾਵੇਗਾ। ਸੂਰਜ ਚਲਾ ਗਿਆ, ਇਸ ਤੋਂ ਬਾਅਦ ਚੰਦਰਮਾ ਆ ਗਿਆ, ਚੰਦਰਮਾ ਨੇ ਆ ਕੇ ਰੌਸ਼ਨੀ ਦੇਣੀ ਹੈ। ਸੋ ਮੇਰੇ ਪਿਆਰੇ ਦਰਸ਼ਕੋ, ਮੈਨੂੰ ਆਸ ਆ ਕਿ ਤੁਸੀਂ ਵੀ ਮੇਰੇ ਨਾਲ ਸਮੁੰਦਰ ਦੀਆਂ ਇਹਨਾਂ ਲਹਿਰਾਂ ਨੂੰ ਮਾਣਿਆ ਹੋਊ, ਸਮੁੰਦਰ ਨਾਲ ਗੱਲਾਂ ਕੀਤੀਆਂ ਹੋਣਗੀਆਂ। ਮੈਂ ਵੀ ਇੱਥੇ ਪਿਆ ਸਮੁੰਦਰ ਨਾਲ ਗੱਲਾਂ ਕਰ ਰਿਹਾ। ਬਹੁਤ ਬਹੁਤ ਧੰਨਵਾਦ। ਵਾਹ ਸਾਗਰ ਤੇਰੇ ਵਾਹ।